ਸ਼ਿਸ਼ਯ ਅੱਜ ਇਸ ਲੋਕ ਨੂੰ ਛੱਡ ਕੇ ਪਰਲੋਕ ਗਮਨ ਕਰ ਗਏ ਹਨ। ਆਪ ਜੀ ਦੇ ਚਰਨਾਂ ਕਮਲਾਂ ਵਿੱਚ ਜਾ ਬਿਰਾਜੇ ਹਨ। ਜੈ ਹਜ਼ੂਰ ਮਹਾਰਾਜ ਸੱਚੇ ਪਾਤਸ਼ਾਹ, ਇੰਨੀ ਨਗਰ ਦੀ ਸੇਵਾ ਉਹਨਾਂ ਦੀ ਇਸ ਨਗਰ ਦੇ ਵਿੱਚ ਤੁਸੀਂ ਵੀ ਆਪਣਾ ਜੀਵਨ ਦਿੱਤਾ ਮਹਾਰਾਜ ਸਰ, ਔਰ ਇਹਨਾਂ ਨੇ ਵੀ, ਆਪ ਜੀ ਦੇ ਸ਼ਿਸ਼ ਨੇ ਵੀ ਬਹੁਤ ਲੰਬਾ ਜੀਵਨ ਬਤੀਤ ਇਸ ਨਗਰ ਦੇ ਵਿੱਚ ਕੀਤਾ ਹੈ। ਔਰ ਆਪਣਾ ਆਪ ਜੀ ਦੀ ਅਪਾਰ ਕਿਰਪਾ ਦੇ ਨਾਲ ਉਹਨਾਂ ਦੀ ਅਪਾਰ ਕਿਰਪਾ ਬਖਸ਼ੀ ਇਸ ਨਗਰ ਦੇ ਉੱਤੇ ਵੀ, ਔਰ ਉਹ ਬਾਬਾ ਸ਼ਿਵਰਾਮ ਜੀ ਦੇ ਉੱਤੇ ਵੀ ਆਪ ਜੀ ਦਾ ਮਿਹਰ ਭਰਿਆ ਹੱਥ ਬਣਿਆ ਰਿਹਾ। ਔਰ ਇਸ ਟਾਈਮ ਵੀ ਉਹ ਆਪਣੇ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਜਾ ਬਿਰਾਜੇ ਹਨ। ਉਹਨਾਂ ਨੂੰ ਆਪਣੇ ਚਰਨਾਂ ਕਮਲਾਂ ਵਿੱਚ ਸਥਾਨ ਦੇਣਾ ਔਰ ਨਗਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਨਗਰ ਸ਼ੇਰਖਾਂ ਵਾਲਾ ਔਰ ਭਾਵਾ, ਸਾਰੇ ਨਗਰ ਮੰਘਾਣੀਆਂ, ਚਲਬੂਟੀ ਮਹਾਰਾਜ, ਇਹ ਸਾਰੇ ਨਗਰ ਪਖੜਿਆਲ ਵਗੈਰਾ ਸਾਰੇ ਇਸ ਇਲਾਕੇ ਦੇ ਉੱਤੇ ਆਪ ਜੀ ਦਾ ਮਿਹਰ ਭਰਿਆ ਹੱਥ ਰੱਖਣਾ ਮਹਾਰਾਜ, ਔਰ ਸਭ ਨੂੰ ਖੁਸ਼ੀਆਂ ਦਾਨ ਕਰ ਦੇਣਾ ਮਹਾਰਾਜ ਸੱਚੇ ਪਾਤਸ਼ਾਹ ਜੀਓ। ਔਰ ਬਾਬਿਆਂ ਦੀ ਆਤਮਾ ਨੂੰ ਆਪਣੇ ਚਰਨਾਂ ਕਮਲਾਂ ਦੇ ਵਿੱਚ ਸਥਾਨ ਦੇ ਕੇ ਸਭ ਕਿਰਪਾ ਕਰਨਾ ਮਹਾਰਾਜ, ਉਹਨਾਂ ਨੂੰ ਮੁਕਤੀ ਦਾਨ ਪ੍ਰਦਾਨ ਕਰ ਬਖਸ਼ਣਾ ਮਹਾਰਾਜ। ਇਸ ਵੇਲੇ ਕੀ ਅਰਦਾਸ ਆਪ ਜੀ ਕੇ ਚਰਨਾਂ ਕਮਲਾਂ ਪਾਸ, ਗੁਰੂ ਨਾਨਕ ਨਾਮ। ਜਗਤ ਗੁਰੂ ਸ਼੍ਰੀ ਚੰਦ ਭਗਵਾਨ, ਚੜ੍ਹਦੀ ਕਲਾ।
ਵਾਹਿਗੁਰੂ ਜੀ। ਦੇਖੋ ਜੀ ਮਾੜਾ ਦੇਖਿਓ ਬਾਬਾ ਜੀ, ਦੇਖਿਓ। ਬੇਟੇ ਦੇਖੀ ਤੁਸੀਂ। ਵਾਹਿਗੁਰੂ ਸਰਪੰਚ ਸਾਹਿਬ, ਸਰਪੰਚ ਸਾਹਿਬ।
ਦੇਖੋ। ਬਾਬਾ ਜੀ, ਬਾਬਾ ਜੀ, ਚਲੋ ਜੀ। ਬਾਬਾ ਜੀ ਬੈਠੋ, ਬੈਠੋ ਜੀ। ਚਲੋ ਬਾਬਾ ਜੀ, ਚਲੋ।
Sare Rang. ਨੈਟਵਰਕ ਦੀ ਪ੍ਰੋਬਲਮ ਆਈ ਜਾਂਦੀ ਹੈ ਥੋੜ੍ਹੀ ਥੋੜ੍ਹੀ। Sare Rang, ਸਾਰੇ ਰੰਗ।
ਚਲੋ, ਚਲੋ, ਚਲੋ।